ਸਭ ਤੋਂ ਪਹਿਲਾਂ ਤਾਂ ਨਾ ਕਬੂਤਰਾਂ ਨੂੰ ਮੁਹੱਬਤ ਕਰਨ ਵਾਲੇ ਸਾਰੇ ਸੱਜਣਾਂ ਨੂੰ ਮੁਬਾਰਕਾਂ ਇਸ ਗੱਲ ਦੀਆਂ ਕਿ ਜਿਹੜੀ ਪਾਬੰਦੀ ਲੱਗੀ ਸੀਗੀ ਉਹ ਖੁੱਲ੍ਹ ਗਈ। ਪਰ ਮੈਂ ਇੱਕ ਗੱਲ ਕਹਿਣਾ ਕਿ ਜਿਹਨੇ ਪਾਬੰਦੀ ਲਾਈ ਹੋਊਗੀ ਉਹਨੇ ਤਾਂ ਸ਼ਾਇਦ ਇਸ ਸੋਚ ਕੇ ਹੀ ਲਾਈ ਹੋਊ ਕਿ ਇਹਦੇ ਨਾਲ ਮੈਂ ਜਾਨਵਰਾਂ ਤੇ ਕੋਈ ਜ਼ੁਲਮ ਨਾ ਹੋਣ ਦੇਵਾਂ, ਪਰ ਅਸਲ ਦੇ ਵਿੱਚ ਉਹਨਾਂ ਨੂੰ ਇਨਫੋਰਮੇਸ਼ਨ ਦੇਣ ਵਾਲਾ ਬੰਦਾ ਗਲਤ ਸੀਗਾ ਜਿਹਨੇ ਗਲਤ ਇਨਫੋਰਮੇਸ਼ਨ ਦਿੱਤੀ। ਸੱਜਣਾ, ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀ ਤੁਸੀਂ ਨਾ ਕਦੇ ਵੀ ਜੇ ਤੁਹਾਡੇ ਚਿੱਤ 'ਚ ਭੁਲੇਖਾ ਹੋਵੇ ਨਾ ਵੀ ਕਬੂਤਰਬਾਜ਼ ਜਿਹੜੇ ਬੰਦੇ ਹੁੰਦੇ ਆ ਉਹ ਕੋਈ ਜ਼ੁਲਮ ਕਰਦੇ ਆ, ਕਦੇ ਇੱਕ ਦਿਨ ਕਬੂਤਰਬਾਜ਼ਾਂ ਦੇ ਨਾਲ ਰਹਿ ਕੇ ਵੇਖਿਓ, ਤੁਹਾਨੂੰ ਪਤਾ ਲੱਗੂ ਕਿ ਆਪਣੇ ਬੱਚੇ ਨੂੰ ਬਦਾਮ ਖਾਣ ਨੂੰ ਦੇਣ ਨਾ ਦੇਣ, ਕਿਵੇਂ ਆਪਣੇ ਕਬੂਤਰਾਂ ਨੂੰ ਬਦਾਮ ਖਵਾ ਖਵਾ ਕੇ ਪਾਲਦੇ ਆ। ਕਬੂਤਰੀ ਨੂੰ ਚੋਗਾ ਦੇਣ ਦਾ ਫਿਕਰ ਨਹੀਂ ਹੁੰਦਾ, ਫਿਕਰ ਹੁੰਦਾ ਕਬੂਤਰਬਾਜ਼ ਨੂੰ ਬੱਚਿਆਂ ਦਾ ਚੋਗਾ ਦੇਣ ਦਾ। ਰਾਤ ਨੂੰ ਬਾਰਾਂ ਵਜੇ ਵੀ ਧੁੰਦਾਂ ਪੈਂਦੀਆਂ ਦੇ ਵਿੱਚ ਘਰੇ ਪਹੁੰਚਦੇ ਆ, ਕੀ ਸੋਚ ਕੇ ਕਿ ਯਾਰ ਬੱਚੇ ਭੁੱਖੇ ਹੋਣਗੇ। ਬਹੁਤ ਜ਼ਿਆਦਾ ਮੁਹੱਬਤ ਕਰਨ ਵਾਲੇ ਲੋਕਾਂ ਦੀ ਜਿੱਤ ਹੈ। ਉਨੱਤੀ ਤਰੀਕ ਨੂੰ ਕਬੂਤਰਬਾਜ਼ਾਂ ਨੇ ਸਾਰੇ ਸ਼ੌਕੀਨਾਂ ਲਈ, ਚਾਹੇ ਘੋੜਿਆਂ ਦੇ, ਚਾਹੇ ਬਲਦਾਂ ਦੇ, ਚਾਹੇ ਕੁੱਤਿਆਂ ਦੇ, ਸਾਰੇ ਤਰ੍ਹਾਂ ਦੇ ਸ਼ੌਕੀਨਾਂ ਲਈ ਇੱਕ ਇਕੱਠ ਰੱਖਿਆ, ਜਿਹੜਾ ਕੋਈ ਧਰਨਾ ਨਹੀਂ ਗਾ ਸੱਜਣੋ, ਇਕੱਠ ਆ, ਏਕਤਾ ਦਾ ਸਬੂਤ ਦੇਣ ਲਈ ਇਕੱਠ ਰੱਖਿਆ ਹਸਨਪੁਰ ਦੇ ਵਿੱਚ। ਸਾਰੇ ਸੱਜਣਾਂ ਨੂੰ ਬੇਨਤੀ ਕਰਦੇ ਆ, ਜਿੰਨੇ ਵੀ ਮੁਹੱਬਤ ਕਰਨ ਵਾਲੇ ਜਾਨਵਰ ਨੂੰ ਮੁਹੱਬਤ ਕਰਨ ਵਾਲੇ ਜਾਨਵਰ ਆ, ਸੱਜਣ ਆ, ਉਹ ਸਾਰੇ ਉੱਥੇ ਜ਼ਰੂਰ ਪਹੁੰਚਿਓ। ਜੇ ਕੋਈ ਚਾਹ ਪਾਣੀ ਦਾ ਪ੍ਰਬੰਧ ਕਰ ਸਕਦਾ ਉਹ ਵੀ ਜ਼ਰੂਰ ਪਹੁੰਚਿਓ। ਜੇ ਕੋਈ ਕਿਸੇ ਚਾਰ ਸੱਜਣਾਂ ਨੂੰ ਲੈ ਕੇ ਜਾਣ ਦਾ ਪ੍ਰਬੰਧ ਕਰ ਸਕਦਾ ਜ਼ਰੂਰ ਪਹੁੰਚਿਓ। ਇਹ ਕੋਈ ਧਰਨਾ ਨਹੀਂ, ਸਰਕਾਰ ਦੇ ਖਿਲਾਫ ਨਹੀਂ, ਇਹ ਇੱਕ ਏਕਤਾ ਦਾ ਸਬੂਤ ਦੇਣ ਵਾਸਤੇ। ਕੱਲ੍ਹ ਤੱਕ ਕਬੂਤਰਬਾਜ਼ਾਂ ਦੀਆਂ ਕਬੂਤਰਬਾਜ਼ੀਆਂ ਬੰਦ ਹੋਈਆਂ ਸੀ, ਕੱਲ੍ਹ ਨੂੰ ਕੋਈ ਹੋਰ ਖੇਡ ਬੰਦ ਹੋ ਸਕਦੀ ਆ। ਅਸਲ ਦੇ ਵਿੱਚ ਖੇਡਾਂ ਨਾਲ ਜਾਨਵਰਾਂ ਦੀ ਇੱਜ਼ਤ ਬਣਦੀ ਆ। ਜਿਹੜੇ ਗਲਤ ਇਨਫੋਰਮੇਸ਼ਨ ਦਿੰਦੇ ਆ ਵੀਰੇ, ਉਹਨਾਂ ਦੀ ਗਲਤੀ ਹੋ ਸਕਦੀ, ਉਹਨਾਂ ਦੀ ਘੱਟ ਨੌਲੇਜ ਹੋ ਸਕਦੀ ਹੈ, ਪਰ ਕਿਸੇ ਦਿਨ ਮੈਂ ਇੱਕ ਫੇਰ ਬੇਨਤੀ ਕਰਦਾ ਕਿ ਕੋਈ ਇੱਕ ਦਿਨ ਕਿਸੇ ਕਬੂਤਰਬਾਜ਼ ਦੇ ਨਾਲ ਬਿਤਾ ਕੇ ਦੇਖਿਓ, ਤੁਹਾਨੂੰ ਪਤਾ ਲੱਗੂ ਕਿ ਮੁਹੱਬਤ ਦਾ ਲੈਵਲ ਕੀ ਹੁੰਦਾ। ਤੁਹਾਡੀ ਜਿੱਤ ਮੁਬਾਰਕ ਆ ਸੱਜਣੋ। ਤੇ ਹਾਂ, ਸਾਰੇ ਸੱਜਣਾਂ ਨੂੰ ਬੇਨਤੀ ਕਰਦੇ ਉਨੱਤੀ ਤਰੀਕ ਨੂੰ ਹਸਨਪੁਰ ਜ਼ਰੂਰ ਪਹੁੰਚਿਓ।